ਮੈਂ ਭਗਤਾ ਦੱਸਦਾ ਫਿਰਦਾ।
ਯਾਰ ਦਾਸ ਤਾਂ ਕਿਵੇਂ ਹੋਣਾ, ਅਸੀਂ ਘਰ ਵਾਸਤੇ ਕਰਨਾ ਸੀ ਬੋਰ।
ਅੱਛਾ।
ਆ ਸਾਡੇ ਇੱਥੇ ਆਸ-ਪਾਸ ਏਰੀਏ 'ਚ ਪਾਣੀ ਨਹੀਂ ਢੰਗ ਦਾ ਹੈਗਾ ਗਾ।
ਠੀਕ ਆ।
ਪਾਣੀ ਬੜਾ ਕੌੜਾ ਆਉਂਦਾ।
ਠੀਕ ਆ।
ਹੈ ਬਾਬਾ ਯਾਰ।
ਹਾਂ।
ਤੂੰ ਤਾਂ ਪੂਜਾ ਪਾਜਾ ਕਰਦੇ ਆ, ਮਾਰ ਕਾ ਕੋਈ ਮੰਤਰ ਦੇ ਕਾ, ਕਿੱਥੇ ਆ ਪਾਣੀ?
ਮੰਤਰ ਮਾਰ ਦਿੰਦੇ ਆ, ਕੱਢ ਦਿੰਦੇ ਆ ਮਿੱਠਾ ਪਾਣੀ ਤੁਹਾਡੇ। ਐਂ ਕਰ, ਇੱਕ ਤਾਂ ਡੋਲਨੀ ਪਾਣੀ ਲਿਆ।
ਅੱਛਾ।
ਇੱਕ ਗੱਟਾ ਤੇ ਇੱਕ ਦਾਤੀ ਚੱਕ ਲਿਆ।
ਠੀਕ ਆ, ਇੱਥੋਂ ਦਾ ਪਾਣੀ ਲੈ ਕੇ ਆਉਣਾ?
ਇੱਥੋਂ ਦਾ ਹੀ ਪਾਣੀ ਲੈ ਕੇ ਆਉਣਾ।
ਠੀਕ ਆ। ਲੈ ਬਾਬਾ।
ਇੱਥੇ ਰੱਖ ਦੇ ਪਾਣੀ ਵਿੱਚ, ਇੱਥੇ ਰੱਖ ਦੇ ਦਾਤੀ।
ਪਾਣੀ ਮਿੱਠਾ ਨਿਕਲੂ ਯਾਰ?
ਹਾਂ, ਸ਼ਹਿਦ ਵਰਗਾ ਮਿੱਠਾ ਪਾਣੀ ਨਿਕਲੂ। ਜਿੰਨੇ ਤੇ ਮਰਜ਼ੀ ਫੁੱਟ ਤੇ ਬੋਰ ਕਰ ਦਿਓ, ਉਨੇ ਤੇ ਮਿੱਠਾ ਪਾਣੀ ਨਿਕਲੂ।
ਠੀਕ ਆ।
ਚੱਕ ਬੱਚਾ, ਪੂਜਾ ਕਰਤੇ ਰਾਹ ਜਾਂਦੇ ਆਪਾਂ ਪੂਜਾ ਕਰ ਦਿਆਂਗੇ, ਜਿੱਥੇ ਪੂਜਾ ਪੂਰੀ ਹੋ ਗਈ ਉੱਥੇ ਪਾਣੀ ਮਿੱਠਾ ਨਿਕਲੂ।
ਠੀਕ ਆ ਬਾਬਾ।
ਆ ਜਾ ਬੱਚਾ ਨਾਲ। ਆ ਲੈ ਬੱਚਾ, ਜਿੱਥੇ ਅਸੀਂ ਕਿਹਾ ਕਰਾਂਗੇ ਉੱਥੇ ਪਾਣੀ ਰੱਖ ਲਿਆ ਕਰੀ। ਨੀਵੀਂ ਰੱਖੀ ਮਾੜੀ ਜਿਹੀ। ਆ ਇੱਥੇ ਪਾਣੀ ਰੱਖ।
ਲੈ ਬਾਬਾ।
ਨਹੀਂ ਬੱਚਾ, ਇੱਥੇ ਨਹੀਂ ਪਾਣੀ ਮਿੱਠਾ ਨਿਕਲਣਾ, ਚੱਕ ਇਹਨੂੰ। ਉਰੇ ਫੜਾ ਦੇ ਬਾਬਿਆਂ ਨੂੰ। ਨਹੀਂ, ਇੱਥੇ ਨਹੀਂ ਪਾਣੀ ਮਿੱਠਾ ਨਿਕਲਣਾ ਤੁਹਾਡੇ। ਇੱਥੇ ਪਾਣੀ ਮਿੱਠਾ ਨਿਕਲੂ ਬੱਚਾ, ਇੱਥੇ ਜਿੰਨਾ ਮਰਜ਼ੀ ਫੁੱਟ ਦਾ ਡੂੰਘਾ ਬੋਰ ਕਰ ਦੋ, ਉਨਾ ਪਾਣੀ ਨਿਕਲੂਗਾ।
ਇੱਥੇ ਬਾਬਾ?
ਹਾਂ ਬੱਚਾ।
ਬਾਬਾ, ਇੱਥੋਂ ਪਾਣੀ ਪੀਣਾ ਤਾਂ ਤੂੰ ਕੀ ਗੱਲ ਕਰਦਾ, ਮੈਂ 2 ਮਿੰਟ ਚ ਪਿਆ ਦਿੰਨਾ ਮਾਰ ਕੇ ਦੋ ਉਹ।
ਇੰਨਾ ਉੱਚਾ ਪਾਣੀ ਆ ਤੁਹਾਡੇ ਇੱਥੇ?
ਉੱਚਾ ਕਾਹਨੂੰ ਹੋਣਾ ਬਾਬਾ, ਇੱਥੇ ਸਾਡੇ 2 ਨੰਬਰ ਦੇ ਢਿੱਗ ਪਏ ਆ।
ਓ ਜਾ ਓ ਪਰੇ।